ਜਿਹੜਾ ਬਾਜ਼ਾਰਾਂ 'ਚ 2-2 ਹਜ਼ਾਰ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਮਿਲਦਾ, ਇੱਥੇ ਮਿਲਣਾ 700 ਰੁਪਏ ਦਾ। ਰੰਗ ਬਹੁਤ ਮਿਲਣੇ ਆ। ਆ ਚੱਕੋ ਓਏ, ਆ ਗਏ ਦੁਬਈ ਦੇ ਸੇਖਾਂ ਵਾਲੇ ਕੁੜਤੇ ਪਜਾਮੇ। ਆ ਚੈੱਕ ਕਰੋ, ਦੁਬਈ ਦਾ ਕੁੜਤਾ ਪਜਾਮਾ, ਗੀਜ਼ਾ ਕਾਟਨ ਦੁਬਈ ਦਾ। ਕਹਿੰਦੇ ਜਿਹੜਾ ਸ਼ੌਂਕ ਨਾਲ ਪਾਊਗਾ ਕੋਈ 5000, ਕੋਈ 7000 ਦਾ ਨਹੀਂ, 1100 ਰੁਪਏ ਦਾ। ਇਹਨਾਂ ਦਾ
ਸਾਡੇ ਕੋਲ ਕੱਪੜਾ ਤਾਂ ਬਹੁਤ ਸਸਤਾ, ਸਾਡੇ ਕੋਲ ਟੇਲਰਾਂ ਦੀ ਟੀਮ ਬੜੀ ਸ਼ਾਨਦਾਰ ਆ। ਤੁਸੀਂ ਦੇਖੋ, ਜਿੱਦਾਂ ਦਾ ਤੁਹਾਨੂੰ ਡਿਜ਼ਾਈਨ ਚਾਹੀਦਾ ਕੁੜਤੇ ਪਜਾਮੇ ਦਾ, ਉਦਾਂ ਦਾ ਸਿਲਾਈ ਕਰਕੇ ਦੇ ਦਿਆਂਗੇ।
ਆ ਕੋਟ ਪੈਂਟ ਆਪਦੇ ਨੇੜੇ ਦੀਆਂ ਦੁਕਾਨਾਂ ਤੇ, ਆ ਨੇੜੇ ਦੀ ਨੁੱਕਰ ਵਾਲੀ ਗਲੀ ਤੇ ਟੇਲਰ ਤੋਂ ਸਮਾਈ ਦਾ ਰੇਟ ਪੁੱਛ ਲਿਓ। ਸਮਾਈ ਕੱਲੀ 5-5 ਹਜ਼ਾਰ ਆ, ਪਰ 2995 2 ਪੀਸ, 3760 3 ਪੀਸ ਸਟਿਚ ਕਰਕੇ ਦੇ ਰਹੇ ਆ। ਕੱਪੜੇ ਦੀ ਕੁਆਲਿਟੀ।
ਇੱਥੇ ਕੋਈ ਲੁੱਟ ਨਹੀਂ ਕਰਦੇ, ਇੱਥੇ ਕੋਈ ਜੇਬਾਂ ਤੇ ਡਾਕੇ ਨਹੀਂ ਮਾਰਦੇ। ਸਾਡੇ ਕੋਲ 300-350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ।
ਉਹ ਸ਼ੇਰਵਾਨੀਆਂ, ਸ਼ੇਰਵਾਨੀ ਆ ਗਿਆ। ਸ਼ੇਰਵਾਨੀਆਂ ਦਾ ਬਾਜ਼ਾਰਾਂ 'ਚ ਭਾਜੀ ਰੈਂਟ ਕਿੰਨਾ ਚੱਲਦਾ, ਸਹੀ ਦੱਸੋ ਸ਼ੇਰਵਾਨੀ ਦਾ।
ਬਾਈ ਜੀ, ਕੋਈ 7000 ਮੰਗ ਲੈਂਦਾ, ਕੋਈ 10,000 ਮੰਗ ਲੈਂਦਾ, ਕੋਈ 15,000 ਮੰਗ ਲੈਂਦਾ।
ਬਿਲਕੁਲ ਭਾਜੀ, 10-10 ਹਜ਼ਾਰ ਰੈਂਟ ਹੈ, ਅਸੀਂ 6000 6500 ਦੇ ਸਟਿਚ ਕਰਕੇ ਦੇ ਦਾਂਗੇ।
ਲਓ ਵੀ, ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਦਾ ਵੀ ਵੱਡਾ ਫਾਇਦਾ ਕਰ ਦਿੰਦੇ ਆ। ਇਹ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar ਅਸਲ ਰੰਗ ਸੁਸਾਇਟੀ ਦੇ, ਜਿੱਥੇ ਤੁਹਾਨੂੰ 550 ਤੋਂ ਵੱਧ ਰੰਗ ਮਿਲਣੇ ਆ। ਤੁਸੀਂ ਰੂਬੀਆ 'ਚ ਲੈ ਜਾਓ, ਫੁੱਲ ਵਿੱਚ ਲੈ ਜਾਓ, ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਰੰਗ ਨੂੰ ਕੁਝ ਵੀ ਹੋ ਜਵੇ, 3 ਮਹੀਨੇ ਦੀ ਗਾਰੰਟੀ ਆ, ਬਦਲ ਕੇ ਪੱਗ ਨਵੀਂ ਲੈ ਜਾਓ। ਲਓ ਵੀ, ਜਿਹੜੇ ਬਾਜ਼ਾਰਾਂ ਜਾ ਕੇ ਤੁਸੀਂ ਕੁੜਤੇ ਪਜਾਮੇ ਲੈਂਦੇ ਹੋ 1600, 1700, 1800, 2000, ਕੁੜਤੇ ਪਜਾਮੇ ਦੇ ਲਾਤੀ ਵੱਡੀ ਆਫਰ, ਹੁਣ ਲੁੱਟਾਂ ਕਰਤੀਆਂ ਜਮਾਂ ਹੀ ਬੰਦ ਬਾਈ ਜੀ। 1500, 1700, 1800, 2000, ਐਦੂ ਘੱਟ ਕੋਈ ਦੁਕਾਨਦਾਰ ਕੁੜਤੇ ਪਜਾਮੇ ਦੀ ਗੱਲ ਹੀ ਨਹੀਂ ਕਰਦਾ। ਕੱਪੜਾ ਵਧੀਆ, ਰੇਟ ਘੱਟ ਹੋਵੇ, ਵੀਰਾਂ ਦੇ ਫਾਇਦੇ ਕਰ ਦਿਓ ਅੱਜ।
ਦੇਖੋ ਜੀ, ਗੱਲਾਂ ਕਰਾਂਗੇ ਠੋਕ ਕੇ ਤੇ ਡਗੇ ਦੀ ਚੋਟ ਤੇ ਕਰਾਂਗੇ। ਜਿਹੜਾ ਬਾਜ਼ਾਰਾਂ 'ਚ 2-2 ਹਜ਼ਾਰ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਮਿਲਦਾ, ਇੱਥੇ ਮਿਲਣਾ 700 ਰੁਪਏ ਦਾ। ਰੰਗ ਬਹੁਤ ਮਿਲਣੇ ਆ, ਜੇ ਤੁਸੀਂ ਜਿੱਦਾਂ ਦੇ ਮਰਜੀ। ਆ ਗੀਜ਼ਾ ਕਾਟਨ ਆ ਗਿਆ ਵਧੀਆ ਕੈਟਨੀ ਸੀ ਆਰਾਮ ਦਾ। ਜਿਹੜੇ 5-5 ਹਜ਼ਾਰ ਵਾਲੇ ਕੁੜਤੇ ਪਜਾਮੇ ਇੱਥੇ ਮਿਲਣੇ 15-1500 ਦੇ। ਆ ਵਾਈਟ ਕੁੜਤੇ ਪਜਾਮੇ, ਪੇਪਰ ਕਾਟਨ, ਲੇਲਣ, ਗੀਜ਼ਾ, ਮੈਟੀ, ਸਿਰਫ ਕੋਈ 1000, ਕੋਈ 1200। ਆ ਚੱਕੋ ਓਏ, ਆ ਗਏ ਦੁਬਈ ਦੇ ਸੇਖਾਂ ਵਾਲੇ ਕੁੜਤੇ ਪਜਾਮੇ। ਆ ਚੈੱਕ ਕਰੋ, ਦੁਬਈ ਦਾ ਕੁੜਤਾ ਪਜਾਮਾ, ਗੀਜ਼ਾ ਕਾਟਨ ਦੁਬਈ ਦਾ। ਕਹਿੰਦੇ ਜਿਹੜਾ ਸ਼ੌਂਕ ਨਾਲ ਪਾਊਗਾ ਕੋਈ 5000, ਕੋਈ 7000 ਦਾ ਨਹੀਂ, 1100 ਰੁਪਏ ਦਾ। ਆ ਚੱਕੋ ਲੇਲਣ 1500, ਮੁਫਤ ਨਾਲ ਪੇਪਰ ਕਾਟਨ ਲੇਲਣ 1800, 2000, 2500।
ਦੇਖੋ ਜੀ, ਜਿਹੜੇ ਸਾਡੇ ਸ਼ੌਕੀਨ ਭਰਾ ਆ, ਪਿੰਡਾਂ ਦੇ ਮੁੰਡੇ ਆ, ਸ਼ਹਿਰਾਂ ਦੇ ਮੁੰਡੇ ਆ, ਪੰਚ, ਸਰਪੰਚ, ਲੰਬੜਦਾਰ, ਚਾਹੇ ਤੁਸੀਂ ਕੌਂਸਲਰ ਹੋ, ਸਾਰਿਆਂ ਦੇ ਵੱਡੇ ਫਾਇਦੇ ਕਰ ਰਹੇ ਆ।
700 ਰੁਪਏ ਦਾ ਕੁੜਤਾ ਮੈਂ ਸ਼ੁਰੂ, ਉਦੋਂ ਉੱਪਰ ਵੈਰਾਈਟੀ ਬਹੁਤ ਆ। ਉਹ ਦੇਖੋ ਕਿੰਨੇ ਰੰਗ ਆ, ਰੰਗ ਤੁਹਾਨੂੰ ਸਾਰੇ ਮਿਲ ਜਾਣੇ ਆ। ਬਾਈ ਜੀ ਹੈਰਾਨ ਮੈਂ ਇਹ ਆ ਬਈ ਵਾਈਟ ਰੰਗ ਦੇ ਵਿੱਚ ਬੜੇ ਥਾਂ ਰੱਖਿਆ ਤੁਸੀਂ ਤਾਂ।
ਜੀ। ਦੇਖੋ ਜੀ, ਵਾਈਟ ਦੇ ਵਿੱਚ ਸਾਡੇ ਕੋਲ ਪੇਪਰ ਕਾਟਨ, ਗੀਜ਼ਾ ਕਾਟਨ, ਮੈਟੀ ਲੈਲਣ, ਜਿੰਨੀ ਵੈਰਾਈਟੀ Qadian ਬੁੱਟਰ ਰੋਡ ਤੇ ਤੁਹਾਨੂੰ ਮਿਲਣੀ ਹੈ, ਕਿਤੇ ਨਹੀਂ ਮਿਲਣੀ। ਮਿਲਣੇ ਸਿਰਫ 4 ਦਿਨਾਂ ਦਾ ਆਫਰ, 4 ਦਿਨਾਂ ਦਾ ਆਫਰ, 4 ਦਿਨਾਂ ਦਾ।
ਦੇਖੋ ਜੀ, ਸਾਡੇ ਕੋਲ ਕੱਪੜਾ ਤਾਂ ਬਹੁਤ ਸਸਤਾ, ਸਾਡੇ ਕੋਲ ਟੇਲਰਾਂ ਦੀ ਟੀਮ ਬੜੀ ਸ਼ਾਨਦਾਰ ਆ। ਤੁਸੀਂ ਦੇਖੋ ਜਿੱਦਾਂ ਦਾ ਤੁਹਾਨੂੰ ਡਿਜ਼ਾਈਨ ਚਾਹੀਦਾ ਕੁੜਤੇ ਪਜਾਮੇ ਦਾ, ਉਦਾਂ ਦਾ ਸਿਲਾਈ ਕਰਕੇ ਦੇ ਦਿਆਂਗੇ। ਦੋ ਜੇਬਾਂ ਲਵਾ ਲਓ, ਇੱਕ ਲਵਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਵਾ ਲਓ, ਚਾਹੇ ਤੁਸੀਂ ਕਾਲਰ ਵਾਲਾ ਬਣਾ ਲਓ, ਚਾਹੇ ਕਾਲਰ ਤੋਂ ਬਿਨਾਂ ਬਣਾ ਲਓ, ਰੰਗ ਸਾਰੇ ਮਿਲ ਜਾਣੇ ਆ। ਅੱਧੀਆਂ ਬਾਹਾਂ ਬਣਾ ਲਓ, ਪੂਰੀਆਂ ਬਾਹਾਂ ਬਣਾ ਲਓ, ਲੇਲਨ ਲੈ ਲਓ, ਕੋਟਨ ਲੈ ਲਓ, ਤੁਸੀਂ ਸਿਲਕ ਲੈ ਜਾਓ, ਐਦਾਂ ਦੇ ਡਿਜ਼ਾਈਨਰ ਕੁੜਤੇ ਪਜਾਮੇ ਬਣਾ ਲਓ, ਸਲਵਾਰ ਸੂਟ ਬਣਾ ਲਓ, ਪਠਾਨੀ ਸੂਟ ਬਣਾ ਲਓ। ਕੁੜਤੇ ਪਜਾਮੇ ਦੇ ਫਾਇਦੇ ਕਰਤੇ। ਬਾਜ਼ਾਰ 'ਚ ਜਾਂਦੇ ਆ 10-12 ਹਜ਼ਾਰ ਤੋਂ ਘੱਟ ਕੋਈ ਕੋਟ ਪੈਂਟ ਦਿੰਦਾ ਨਹੀਂ 2 ਪੀਸ।
ਬਿਲਕੁਲ ਨਹੀਂ ਦਿੰਦਾ ਜੀ, ਕਿਉਂਕਿ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਹੋ ਗਏ ਆ ਸ਼ੁਰੂ। ਹੁਣ ਵਿਆਹ ਸ਼ਾਦੀਆਂ ਦੇ ਤੁਹਾਨੂੰ ਕਾਰਡ ਆਉਣੇ ਸ਼ੁਰੂ ਹੋ ਜਾਣੇ ਆ ਘਰਾਂ 'ਚ। ਤਿਆਰੀ ਕਰ ਲਓ ਵਿਆਹ ਸ਼ਾਦੀ ਦੀ। ਆਹ ਕੋਟ ਪੈਂਟ ਆਪਦੇ ਨੇੜੇ ਦੀਆਂ ਦੁਕਾਨਾਂ ਤੇ, ਆਹ ਨੇੜੇ ਦੀ ਨੁੱਕਰ ਵਾਲੀ ਗਲੀ ਤੇ ਟੇਲਰ ਤੋਂ ਸਮਾਈ ਦਾ ਰੇਟ ਪੁੱਛ ਲਿਓ। ਸਮਾਈ ਕੱਲੀ 5-5 ਹਜ਼ਾਰ ਆ, ਪਰ 2995 2 ਪੀਸ, 3760 3 ਪੀਸ ਸਟਿਚ ਕਰਕੇ ਦੇ ਰਹੇ ਆ। ਕੱਪੜੇ ਦੀ ਕੁਆਲਿਟੀ
ਮੈਨੂੰ ਲੱਗਦਾ ਤੁਹਾਡੇ ਨੁਕਸ ਪੈ ਗਿਆ।
ਏ ਕਲਾਸ ਜੀ
ਬਾਜ਼ਾਰ 'ਚ 4-4 ਹਜ਼ਾਰ ਰੁਪਇਆ, 45-4500 ਰੁਪਇਆ ਕੱਲੀ ਸਮਾਈ ਚੱਲਦੀ ਆ।
ਹੈਗੀ ਹੈ।
ਤੁਸੀਂ ਕਹਿੰਦੇ ਹੁਣ 2995 'ਚ ਸਿਲਾਈ ਕਰਕੇ ਕੱਪੜਾ ਵੀ ਤੇ ਸਿਲਾਈ ਵਿੱਚ ਹੀ, ਇਹ ਪੋਸੀਬਲ ਕਿੱਦਾਂ?
ਦੇਖੋ ਜੀ, ਨਾ ਤੇ ਸਾਡਾ ਦਿਮਾਗ ਹਿੱਲਿਆ ਤੇ ਨਾ ਹੀ ਸਾਨੂੰ ਕਰੰਟ ਲੱਗਣ ਵਾਲਾ। ਪੂਰੇ ਦਰਸਤ ਹੋ ਕੇ ਹੋਸ਼ੋ ਹਵਾਸ 'ਚ ਗੱਲ ਕਹਿੰਦੇ ਆ। 2995 2 ਪੀਸ, 3760 3 ਪੀਸ। ਆ ਚੱਕੋ ਭਾਜੀ, ਦੁਕਾਨਦਾਰ ਵੀਡੀਓ ਪਾ ਦਿੰਦੇ ਆ, ਲੋਕਾਂ ਨੂੰ ਇੱਥੇ ਬੁਲਾ ਦਿੰਦੇ ਆ, ਦਿੰਦੇ ਕੁਛ ਨਹੀਂ ਹੈਗੇ, ਪਰ ਅਸੀਂ ਰੇਟ ਲਿਖ ਕੇ ਲਾਤਾ 315 ਰੁਪਏ ਮੀਟਰ ਕੱਪੜਾ, 2050 ਰੁਪਏ ਸਵਾਈ।
ਆਹ ਦੇਖੋ ਕੱਪੜਾ, ਦੇਖੋ ਕੱਪੜਾ ਹੀ ਪੂਰਾ। ਆ ਲਓ, ਜਿੱਦਾਂ ਮਰਜ਼ੀ ਕੱਪੜੇ ਨੂੰ ਪਾ ਲਓ ਟੋਚਨ, ਕੱਪੜੇ ਨੂੰ ਹੋਣਾ ਕੁਝ ਨਹੀਂ।
ਔਰ ਗੱਲ ਦੂਜੀ ਕੀ ਹੈ, ਕੋਈ ਇੱਕ ਰੰਗ ਦੋ ਰੰਗ ਦਿਖਾ ਕੇ ਬੁਝੇ ਬੁਝੇ ਵਾਲੀ ਗੱਲ ਨਹੀਂ ਕਰਦੇ। ਆ ਚੱਕੋ, ਜਿੰਨੇ ਮਰਜ਼ੀ ਰੰਗ ਲੈ ਲਓ, 2995, 3760 ਤੇ। ਹਾਂਜੀ, ਹੁਣ ਗੱਲ ਕਰਦੇ ਲਗਜ਼ਰੀ ਕੋਟ ਪੈਂਟ ਦੀ। ਤੁਸੀਂ ਕਹਿੰਦੇ ਕੋਟ ਪੈਂਟ ਵਧੀਆ ਲੈਣੇ ਆ, ਇਟਾਲੀਅਨ ਫੈਬਰਿਕ ਦੇ ਲੈਣੇ ਆ, ਚੈੱਕ 'ਚ ਲੈਣੇ ਆ, ਡਿਜ਼ਾਈਨਰ ਲੈਣੇ ਆ, ਸਾਡੇ ਕੋਲੇ ਉਹ ਵੀ ਹੈਗੇ ਆ, ਪਰ ਇਹ ਵੀ 25-25 ਹਜ਼ਾਰ ਨਹੀਂ, 5000 7000 'ਚ ਸਟਿਚ ਕਰਕੇ ਦੇ ਦਾਂਗੇ। ਉਹ ਸ਼ੇਰਵਾਨੀਆਂ, ਸ਼ੇਰਵਾਨੀਆਂ ਆ ਗਈਆਂ। ਸ਼ੇਰਵਾਨੀਆਂ ਦਾ ਬਾਜ਼ਾਰਾਂ 'ਚ ਭਾਜੀ ਰੈਂਟ ਕਿੰਨਾ ਚੱਲਦਾ, ਸਹੀ ਦੱਸੋ ਸ਼ੇਰਵਾਨੀ ਦਾ?
ਬਾਈ ਜੀ ਕੋਈ 7000 ਮੰਗ ਲੈਂਦਾ, ਕੋਈ 10,000 ਮੰਗ ਲੈਂਦਾ, ਕੋਈ 15,000 ਮੰਗ ਲੈਂਦਾ।
ਬਿਲਕੁਲ ਭਾਜੀ, 10-10 ਹਜ਼ਾਰ ਰੈਂਟ ਹੈ, ਅਸੀਂ 6000 6500 ਦੇ ਸਟਿਚ ਕਰਕੇ ਦੇ ਦਾਂਗੇ। ਭਾਜੀ ਸ਼ਰਟਾਂ
ਦੇਖੋ ਸ਼ਰਟਾਂ ਤੁਸੀਂ ਇੱਥੋਂ ਆ ਕੇ ਪ੍ਰਿੰਟ ਲੈ ਜਾਓ, ਤੁਸੀਂ ਲਾਈਨਾਂ ਵਾਲੀਆਂ ਲੈ ਜਾਓ, ਤੁਸੀਂ ਚੈੱਕ ਲੈ ਜਾਓ, ਡਾਰਕ ਕਲਰ ਲੈ ਲਓ, ਲਾਈਟ ਲੈ ਲਓ। ਦੇਖੋ ਸ਼ਰਟਾਂ ਦੇ ਵਿੱਚ ਵੀ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਵੱਡੀ ਗੱਲ ਕੀ ਆ, ਇੱਥੇ ਕੋਈ ਲੁੱਟ ਨਹੀਂ ਕਰਦੇ, ਇੱਥੇ ਕੋਈ ਜੇਬਾਂ ਤੇ ਡਾਕੇ ਨਹੀਂ ਮਾਰਦੇ। ਸਾਡੇ ਕੋਲ 300-350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਹੀ ਲੈਣੀ ਲੈ ਸਕਦੇ ਆ। ਲਓ ਵੀ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾਵਾਂ ਦਾ ਵੀ ਵੱਡਾ ਫਾਇਦਾ ਕਰ ਦਿੰਦੇ ਆ। ਇਹ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar ਅਸਲ ਰੰਗ ਸਜਾਈ ਦੇ, ਜਿੱਥੇ ਤੁਹਾਨੂੰ 550 ਤੋਂ ਵੱਧ ਰੰਗ ਮਿਲਣੇ ਆ। ਤੁਸੀਂ ਰੂਬੀਆ 'ਚ ਲੈ ਜਾਓ, ਫੁੱਲ ਵਿੱਚ ਲੈ ਜਾਓ, ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਰੰਗ ਨੂੰ ਕੁਝ ਵੀ ਹੋ ਜਵੇ, 3 ਮਹੀਨੇ ਦੀ ਗਾਰੰਟੀ ਆ, ਬਦਲ ਕੇ ਪੱਗ ਨਵੀਂ ਲੈ ਜਾਓ। ਦੇਖੋ ਕਿੰਨੇ ਸੋਹਣੇ ਸੋਹਣੇ ਰੰਗ, ਤੁਸੀਂ ਆਪਣੀ ਸ਼ਰਟਾਂ ਨਾਲ ਮੈਚਿੰਗ ਕਰ ਲਓ, ਕੁੜਤੇ ਪਜਾਮੇ ਨਾਲ ਮੈਚਿੰਗ ਕਰ ਲਓ, ਕੋਟ ਪੈਂਟ ਦੇ ਨਾਲ ਮੈਚਿੰਗ ਕਰ ਲਓ, ਆਪਣੀ ਘਰਵਾਲੀ ਦੇ ਸੂਟਾਂ ਦੇ ਨਾਲ ਮੈਚ ਕਰਕੇ ਤੁਸੀਂ ਲੈ ਕੇ ਜਾ ਸਕਦੇ ਆ।
ਦੇਖੋ ਜੀ, ਪੱਗਾਂ ਤੁਸੀਂ ਦੇਖ ਲਈਆਂ, ਹੁਣ ਗੱਲ ਕਰਦੇ ਲਾਈਨਿੰਗ ਦੀ। ਲਾਈਨਿੰਗ ਤੁਸੀਂ ਸੂਟ 10-10 ਹਜ਼ਾਰ ਵਾਲੇ, 5-5 ਹਜ਼ਾਰ ਵਾਲੇ ਲੈ ਲੈਂਦੇ ਹੋ, ਪਰ ਲਾਈਨਿੰਗ ਮਾੜੀ ਲਾ ਲੈਂਦੇ ਹੋ, ਤੁਹਾਡਾ ਸੂਟ ਹੋ ਜਾਂਦਾ ਖਰਾਬ। ਪਰ Matu Shree Dastar ਦੀ ਫੁੱਲ ਗਰੰਟੀ ਵਾਲੀ 40 ਰੁਪਏ ਮੀਟਰ ਦੀ ਲਾਈਨਿੰਗ ਲਾ ਲਓ, ਤੁਹਾਡਾ ਸੂਟ ਵੀ ਨਹੀਂ ਖਰਾਬ ਹੁੰਦਾ ਤੇ ਤੁਹਾਡੀ ਲਾਈਨਿੰਗ ਦਾ ਵੀ ਰੰਗ ਫੇਡ ਨਹੀਂ ਹੋਊਗਾ। ਗਰੰਟੀ ਠੋਕ ਕੇ ਦਵਾਂਗੇ 40 ਰੁਪਏ ਮੀਟਰ 'ਚ।
ਦੇਖੋ ਸਾਡੇ ਕੋਲ 100 ਰੁਪਏ ਤੋਂ ਸੂਟ ਸ਼ੁਰੂ ਆ, ਕੁੜਤੇ ਪਜਾਮੇ, ਬਲੇਜ਼ਰ, ਬਾਸਕਟਾਂ ਹੈਗੀਆਂ ਸਾਡੇ ਕੋਲ। ਦਾਜ ਦੇ ਕੱਪੜਾ ਜਿਹੜਾ ਤੁਸੀਂ 15,000 ਦਾ ਲੈਣਾ, ਇੱਥੇ ਤੁਹਾਨੂੰ ਅਸੀਂ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ ਦਾਜ ਦਾ ਕੱਪੜਾ 50,000 ਦਾ ਲੈਣਾ, ਸਾਡੇ ਕੋਲ ਸਿਰਫ 15,000 'ਚ ਆਪਾਂ ਤੁਹਾਨੂੰ ਦੇ ਦੇਣਾ। ਸਾਰਿਆਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਤੁਸੀਂ ਪਹੁੰਚੋ Qadian ਸ਼ਹਿਰ ਚ ਆਉਣਾ Matu Shree Dastar ਦੇ ਸਟੋਰ ਤੇ, ਨੰਬਰ ਸਕਰੀਨ ਤੇ ਹੈਗਾ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.